ਮਿੰਟੂ ਜੀ, ਪਿਛਲੇ ਕੁਝ ਦਿਨਾਂ ਤੋਂ ਨਾ ਇੱਕ ਜਹਾਜ਼ ਬਹੁਤ ਚਰਚਾ ਦੇ ਵਿੱਚ ਹੈ, ਜਿਹੜੇ ਜਹਾਜ਼ ਨੇ ਕੁਝ ਪ੍ਰਵਾਸੀਆਂ ਨੂੰ ਲੈ ਕੇ ਆਉਣਾ ਸੀ। ਜਿਵੇਂ ਹੀ ਉਹ ਜਹਾਜ਼ ਦੀ ਗੱਲਬਾਤ ਹੁੰਦੀ ਸੀ ਤਾਂ ਜਿਹੜੇ ਪ੍ਰਵਾਸੀ ਵਾਪਸ ਆ ਰਹੇ ਨੇ ਉਹਨਾਂ ਤੇ ਬਹੁਤ ਲੋਕਾਂ ਦੀਆਂ ਨਜ਼ਰਾਂ ਸੀ, ਨਾਲ ਨਾਲ ਪੁਲਿਸ ਦੀਆਂ, ਡਿਪਾਰਟਮੈਂਟ ਦੀਆਂ, ਪ੍ਰਸ਼ਾਸਨ ਦੀਆਂ ਵੀ ਨਜ਼ਰਾਂ ਨੇ ਕਿ ਉਹ ਕੌਣ ਲੋਕ ਨੇ ਜੋ ਵਾਪਸ ਆ ਰਹੇ ਆ। ਇਹਦੇ ਵਿੱਚ ਇੱਕ ਗੱਲ ਹੋਰ ਆ ਰਹੀ ਹੈ ਕਿ ਇੱਕ ਹੋਰ ਵੀ ਲਿਸਟ ਪੁਲਿਸ ਵੱਲੋਂ ਬਣਾਈ ਜਾ ਰਹੀ ਹੈ ਕਿ ਜਿਹੜੇ ਕੋਈ ਗੈਂਗਸਟਰ ਨੇ ਜਾਂ ਕੋਈ ਅਪਰਾਧਿਕ ਮਾਮਲਿਆਂ ਦੇ ਵਿੱਚ ਦਾਖਲ ਨੇ, ਉਹਨਾਂ ਦੀ ਵੀ ਲਿਸਟ ਬਣਾਈ ਜਾ ਰਹੀ ਹੈ, ਜਿਹਦੇ 'ਚ ਕੁਝ ਵੱਡੇ ਨਾਮ ਵੀ ਨੇ, ਅਨਮੋਲ ਬਿਸ਼ਨੋਈ, ਹੈਪੀ ਪਾਸ਼ੀਆਂ ਜਾਂ ਕੁਝ ਹੋਰ ਵੀ। ਇੱਕ ਹੋਰ ਖਬਰ, ਇੱਕ ਹੋਰ ਥੋੜ੍ਹੀ ਜਿਹੀ ਕਨਸੋ ਆ ਰਹੀ ਹੈ ਕਿ Goldy Brar ਉਹਦੇ ਵਿੱਚ ਹੋ ਸਕਦਾ ਜਾਂ ਨਹੀਂ। ਤਾਂ ਮੈਂ ਵੀ ਇਹੀ ਸਵਾਲ ਪੁੱਛਣਾ ਕਿ ਕੀ Goldy Brar ਵੀ ਉੱਧਰੋਂ ਡਿਪੋਰਟ ਹੋ ਸਕਦਾ ਹੈ?
ਪਹਿਲੀ ਗੱਲ ਤੇ ਤੁਸੀਂ ਜਹਾਜ਼ ਦੀ ਗੱਲ ਕੀਤੀ ਆ, ਉਹ ਕਿਸੇ ਵੇਲੇ ਇੱਕ ਗੀਤ ਆਇਆ ਸੀਗਾ ਨੱਬੇ ਦੇ ਦਹਾਕੇ 'ਚ, ਸਰਦੂਲ ਸਿਕੰਦਰ ਨੇ ਗਾਇਆ ਸੀਗਾ ਕਿ ਲੋਕਾਂ ਦੇ ਤਾਂ ਪੁੱਤ ਨਿੱਤ ਵਤਨਾਂ ਨੂੰ ਮੁੜਦੇ, ਤੇਰਾ ਉੱਡਦਾ ਨਹੀਂ ਚੰਦਰਾ ਜਹਾਜ਼ ਵੇ।
ਜੀ। ਹੂੰ
ਤੇ ਜੇ ਇਸ ਮਾਮਲੇ 'ਚ ਆਪਾਂ ਥੋੜਾ ਉਲਟਾ ਕੇ ਵੇਖੀਏ, ਮੈਨੂੰ ਲੱਗਦਾ ਕਿ ਲੋਕਾਂ ਨੇ ਹੌਲੀ ਹੌਲੀ ਇਹ ਗੀਤ ਬਣਾ ਦੇਣਾ ਹੈ ਕਿ ਤੇਰਾ ਰੁਕਦਾ ਨਹੀਂ ਚੰਦਰਾ ਜਹਾਜ਼ ਵੇ, ਜਿਸ ਹਿਸਾਬ ਨਾਲ ਟਰੰਪ ਭਰ ਭਰ ਕੇ ਭੇਜੀ ਜਾਂਦਾ, ਕਿਹਨੂੰ ਰੋਕ।
ਹੂੰ ਬਿਲਕੁਲ ਜੀ।
ਦੂਜੀ ਚੀਜ਼ ਸਰ, ਇਹਦੇ ਵਿੱਚ ਇਕੱਲੇ ਜਾ ਕੇ ਅੰਮ੍ਰਿਤਸਰ ਦੇ ਵਿੱਚ ਡਿਪੋਰਟੇਸ਼ਨ ਦਾ ਸਾਹਮਣਾ ਕਰਦੇ ਬੰਦੇ ਨਹੀਂ ਉਤਰੇ, ਇਹਦੇ ਵਿੱਚੋਂ ਉਤਰੀਆਂ ਨੇ ਕਹਾਣੀਆਂ।
ਹੂੰ ਬਿਲਕੁਲ।
ਕਿਸੇ ਨੇ ਸਭ ਕੁਝ ਗਵਾ ਲਿਆ, ਕਿਸੇ ਦੇ ਸੁਪਨੇ ਜਿਹੜੇ ਆ ਉਹ ਅਟੈਚੀਆਂ 'ਚ ਲੀੜਿਆਂ ਦੀ ਥਾਂ ਮੁਰਦਾ ਪਏ ਨੇ, ਕਿਸੇ ਦੀਆਂ ਸੱਧਰਾਂ ਜਿਹੜੀਆਂ ਉਸ ਨੂੰ ਪੈਰਾਲਾਈਜ਼ ਹੋ ਗਏ, ਉਹ ਉਹ ਹੋ ਗਈਆਂ, ਪੈਰਾਲਾਈਜ਼ਡ ਹੋ ਗਈਆਂ।
ਹੂੰ ਜੀ।
ਮਤਲਬ ਕਿ ਆਪਾਂ ਕਹਿ ਸਕਦੇ ਹਾਂ ਕਿ ਹਰੇਕ ਬੰਦਾ ਆਪਣੇ ਆਪ ਦੇ ਵਿੱਚ ਇੱਕ ਕਹਾਣੀ ਲੈ ਕੇ ਉਤਰੇਗਾ।
ਹੂੰ ਬੇਸ਼ੱਕ।
ਤੇ ਇਹ ਕੋਈ ਇਦਾਂ ਦਾ ਨਹੀਂ ਹੈਗਾ ਕਿ ਕੋਈ ਖੰਡ ਖਾਂਦਾ ਨਿਕਲ ਗਿਆ ਤੇ ਖੰਡ ਖਾਂਦਾ ਵਾਪਸ ਆ ਗਿਆ।
ਵਾਪਸ ਆ ਗਿਆ। ਹੂੰ
ਬਹੁਤ ਔਖੇ ਦੌਰ ਚੋਂ ਗੁਜ਼ਰ ਕੇ ਲੋਕ ਉੱਥੇ ਜਾਂਦੇ ਨੇ।
ਜੀ।
ਸਰ, ਚਾਲੀ ਚਾਲੀ ਪੰਤਾਲੀ ਪੰਤਾਲੀ ਲੱਖ ਪਰ ਪਰਸਨ ਦਾ ਲੱਗਦਾ ਹੈ ਮਿਨੀਮਮ,
ਬਿਲਕੁਲ, ਮਿਨੀਮਮ, ਬਿਲਕੁਲ। ਜਿਹੜੇ ਉੱਥੇ ਦੇ ਖਰਚੇ ਨੇ ਉਹ ਤੇ ਵੱਖਰੇ ਹੋ ਜਾਂਦੇ ਜੀ।
ਜਿਹੜਾ ਡੰਕੀ ਰੂਟ ਆ, ਡੰਕੀ ਰੂਟ ਆ ਜਿਹੜਾ ਚਾਲੀ ਤੋਂ ਪੰਜਾਹ ਲੱਖ ਆ।
ਹੂੰ
ਮੈਂ ਹੁਣੇ, ਕਿਉਂਕਿ ਇਹਦੇ ਵਿੱਚ ਜ਼ਿਆਦਾਤਰ ਜਿਹੜੇ ਉਤਰੇ ਨੇ ਲੋਕ ਉਹ ਭੁਲੱਥ ਏਰੀਏ ਦੇ ਆ।
ਹੂੰ
ਮੈਂ ਆਪਣੇ ਮਿੱਤਰ ਨੂੰ ਜਿਹੜਾ ਇਹਨਾਂ ਚੀਜ਼ਾਂ ਤੋਂ ਵਾਕਫ ਆ ਉਹਨੂੰ ਪੁੱਛਿਆ ਉਸ ਏਰੀਏ ਚੋਂ ਆ, ਤਾਂ ਉਹਨੇ ਕਿਹਾ ਕਿ ਇੱਥੇ ਸਾਢੇ ਚਾਲੀ ਤੋਂ ਪੰਜਾਹ ਪੰਜਾਹ ਲੱਖ ਰੁਪਈਆ ਦੇ ਕੇ ਲੋਕ ਉਧਰ ਨੂੰ ਗਏ ਨੇ।
ਹੂੰ ਹੂੰ
ਤਾਂ ਇਹਦਾ ਮਤਲਬ ਇਹ ਆ ਕਿ ਜੇ ਇੱਕ ਪਰਿਵਾਰ ਕੋਈ ਗਿਆ, ਤਿੰਨ ਜਣੇ ਨੇ ਉਹਦੇ ਵਿੱਚ, ਤਾਂ ਲਗਭਗ ਡੇਢ ਤੋਂ ਦੋ ਕਰੋੜ ਰੁਪਈਆ ਉਹਨਾਂ ਦਾ ਮਿੱਟੀ ਹੋ ਗਿਆ।
ਜੀ, ਬਿਲਕੁਲ।
ਤੇ ਜਿਹਨੇ ਸਭ ਕੁਝ ਮਿੱਟੀ ਕਰਕੇ ਉਹ ਡੇਢ ਤੋਂ ਕਰੋੜ ਰੁਪਈਆ ਹਾਸਲ ਕਰਕੇ ਲਾਇਆ ਸੀ, ਉਹਦੇ ਪੱਲੇ ਅੱਜ ਕੀ ਰਹਿ ਗਿਆ?
ਹੂੰ ਕੀ ਰਹਿ ਗਿਆ? ਇੱਧਰਲਾ ਵੀ ਗਵਾ ਲਿਆ ਤੇ ਉੱਧਰੋਂ ਵੀ ਕੁਛ ਨਹੀਂ ਆਇਆ।
ਨਾ ਖੁਦਾ ਮਿਲਾ ਨਾ ਵਿਸਾਲੇ ਸਨਮ, ਨਾ ਇਧਰ ਕੇ ਰਹੇ ਨਾ ਉਧਰ ਕੇ।
ਹੂੰ
ਤਾਂ ਕਹਾਣੀ ਇਸ ਤਰ੍ਹਾਂ ਦੀ ਬਣ ਜਾਂਦੀ ਆ।
ਜੀ।
ਤਾਂ ਬਹਰਹਾਲ ਦੇਖੋ, ਜਿਹੜੀ ਗੱਲ ਤੁਸੀਂ ਕਰ ਰਹੇ ਹੋ ਕਿ Goldy Brar, ਮੈਂ ਸਮਝਦਾ ਕਿ ਕੁਝ ਚੀਜ਼ਾਂ ਜਿਹੜੀਆਂ ਨੇ ਉਹ ਸਾਡੇ ਲੋਕ ਉਈਓ ਹੀ ਕਰੀ ਜਾਂਦੇ ਆ।
ਹੂੰ।
ਸਰ, ਮਤਲਬ ਕਿ ਤੁਸੀਂ ਇੱਕ ਛੋਟੀ ਜਿਹੀ ਮਿਸਾਲ ਵੇਖੋ ਕਿ ਇੱਕ ਛੋਟਾ ਜਿਹਾ ਐਕਟ ਕੀਤਾ ਕਿਸੇ ਕਲਾਕਾਰ ਨੇ ਐਸ ਐਚ ਓ ਬਣ ਕੇ, ਤੇ ਕਮਾਲ ਦੀ ਗੱਲ ਇਹ ਆ ਕਿ ਸਾਡੇ ਇੱਥੇ ਵੱਡੇ ਵੱਡੇ ਪੱਤਰਕਾਰਾਂ ਦੇ ਜਿਹੜੇ ਆਪਣੇ ਚੈਨਲ ਨੇ, ਜਿਨ੍ਹਾਂ ਨੇ ਆਪਣੇ ਚੈਨਲ ਖੋਲ੍ਹੇ, ਕੋਈ ਮਾੜੀ ਗੱਲ ਨਹੀਂ ਹੈ, ਸਾਡੇ ਵੀ ਸੁਪਨੇ ਹੋਣਗੇ ਕਿਤੇ ਅਸੀਂ ਵੀ ਪੈਰਾਂ ਤੇ ਖਲੋਵਾਂਗੇ, ਸਭ ਦੇ ਹੁੰਦੇ ਆ।
ਜੀ। ਹੂੰ। ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਸਭ ਉਹਨਾਂ ਬੰਦਿਆਂ ਦੇ ਚੈਨਲਾਂ ਨੇ ਉਹ ਖਬਰ ਚਲਾ ਦਿੱਤੀ ਕਿ ਐਸ ਐਚ ਓ ਐਮ ਐਲ ਏ ਨੂੰ ਪੈ ਗਿਆ, ਜਦ ਕਿ ਸਰ ਉਹਦਾ ਟੁੱਟਾ ਜਿਹਾ ਮੇਜ਼ ਹੈ।
ਹੂੰ। ਖਬਰ ਚਲਾਤੀ ਰੀਅਲ ਸਮਝ ਕੇ। ਹੂੰ।
ਐਸ ਐਚ ਓ ਕਦੇ ਕਦੇ ਕਮਰੇ 'ਚ ਗਏ ਹੋ ਕਿਸੇ ਐਸ ਐਚ ਓ ਦੇ?
ਬਿਲਕੁਲ।
ਗਏ ਹੋ ਤੁਸੀਂ?
ਬਿਲਕੁਲ।
ਸਿਟੀ 'ਚ ਦੇਖਿਆ ਹੋਣਾ, ਗਏ ਹੋਵੋਗੇ ਤਾਂ ਐਸ ਐਚ ਓ ਦਾ ਕਮਰਾ ਜਿਹੜਾ ਹੈ ਨਾ, ਬੈਂਕ ਮੈਨੇਜਰ ਤੋਂ ਵੀ ਵਧੀਆ ਹੁੰਦਾ ਹੈ ਜੀ।
ਜੀ ਜੀ ਜੀ। ਅੱਜ ਕੱਲ੍ਹ ਹੂੰ ਕੈਬਨ ਟਾਈਪ ਕਹਿ ਲਓ ਬਣੇ ਹੁੰਦੇ।
ਹਾਂਜੀ, ਸ਼ੀਸ਼ੇ ਤੇ ਮੇਜ਼, ਤੇ ਉਹ ਟੁੱਟਾ ਜਿਹਾ ਮੇਜ਼ ਮੈਂ ਦੇਖ ਕੇ ਮੈਂ ਕਿਹਾ ਯਾਰ ਐਸਾ ਕਿਹੜਾ ਐਸ ਐਚ ਓ, ਇਹ ਤੇ ਸੱਤਰ ਅੱਸੀ ਜਾਂ ਨੱਬੇ ਦੇ ਦਹਾਕੇ ਵਾਲਾ ਥਾਣਾ ਤਾਂ ਹੋ ਸਕਦਾ ਹੈ।
ਹੂੰ। ਹੂੰ। ਲੱਗ ਰਿਹਾ ਸੀ ਪਿੱਛੋਂ ਲੁੱਕ ਵੀ ਉਹਦੀ ਉਦਾਂ ਦੀ ਹੀ।
ਸਰ ਅੱਜ ਏਸੀ ਲੱਗੇ ਨੇ, ਐ ਉੱਤੇ ਵੱਡੇ ਵੱਡੇ ਮੇਜ਼ ਡੱਠੇ ਆ ਤੇ ਕੱਪੜੇ ਵਿਛੇ ਆ, ਤੌਲੀਏ ਪਏ ਹੁੰਦੇ ਸਭ, ਮੈਂ ਤਾਂ ਦੇਖਦਾ ਰਹਿੰਦਾ ਜੀ ਸਭ।
ਹੂੰ। ਬੇਸ਼ੱਕ। ਜੀ ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਸਾਡੇ ਲੋਕਾਂ ਨੇ ਉਹ ਵੀ ਚੱਕਤਾ ਕੰਮ, ਫਿਰ ਉਹਨੂੰ ਵਿਚਾਰੇ ਨੂੰ, ਆਰਟਿਸਟ ਨੂੰ ਆ ਕੇ ਸਾਹਮਣੇ ਸਫਾਈ ਦੇਣੀ ਪਈ ਕਿ ਬਖਸ਼ੋ ਮੈਨੂੰ, ਮੈਂ ਤੇ ਕਲਾ ਕ੍ਰਿਤ ਪੇਸ਼ ਕੀਤੀ ਆ।
ਹੂੰ। ਦੇਣੀ ਪਈ, ਬਿਲਕੁਲ। ਹੂੰ। ਜੀ।
ਇੱਥੇ ਹੁਣ ਕੋਈ ਕਹੀ ਜਾਂਦਾ ਕਿ ਦੇਖੋ ਜੀ ਅਨਮੋਲ ਨੂੰ ਲੈ ਆਏ ਨੇ, ਗੋਲਡੀ ਵੀ ਇਹਦੇ ਵਿੱਚ ਆ ਰਿਹਾ, ਫਲਾਣਾ।
ਹੂੰ।
ਕਈ ਜਿਹੜੇ ਕੁਝ ਜ਼ਿਆਦਾ ਗਿਆਨਵਾਦੀ ਵੀਰ ਨੇ ਉਹ ਕਹਿੰਦੇ ਪੰਜਾਬ ਨੂੰ ਬਦਨਾਮ ਕਰਨ ਵਾਸਤੇ ਇਹਨਾਂ ਨੇ ਅੰਮ੍ਰਿਤਸਰ ਏਅਰਪੋਰਟ ਚੁਣ ਲਿਆ ਕਿ ਇੱਥੇ ਉਤਾਰੋ ਲਿਆ ਕੇ ਜਿਹੜੇ ਡਿਪੋਰਟ ਹੋਏ ਲੋਕ।
ਹੂੰ।
ਸਰ ਕੁਝ ਨੋਰਮਸ ਹੁੰਦੇ ਨੇ, ਜਦੋਂ ਇਸ ਤਰ੍ਹਾਂ ਦੇ ਗੈਰ ਕਾਨੂੰਨੀ ਪ੍ਰਵਾਸੀ ਜਿਹੜੇ ਕੱਢੇ ਜਾਂਦੇ ਆ ਨਾ, ਜਿਸ ਖਿੱਤੇ ਦੇ ਉਹ ਵਧੇਰੇ ਹੁੰਦੇ ਆ, ਉਸ ਖਿੱਤੇ ਦਾ ਜਿਹੜਾ ਪਹਿਲਾ ਜਾਂ ਲਾਗਲਾ ਏਅਰਪੋਰਟ ਹੁੰਦਾ ਨਾ, ਉੱਥੇ ਲਿਆ ਕੇ ਉਹਨਾਂ ਨੂੰ ਉਤਾਰਿਆ ਜਾਂਦਾ।
ਜੀ। ਹੂੰ।
ਮੁੱਢਲੇ ਤੌਰ ਤੇ ਜਿਹੜੀਆਂ ਰਿਪੋਰਟਾਂ ਨੇ ਸ਼ਾਇਦ ਇੱਕ ਸੌ ਚਾਰ ਗਿਣਤੀ ਹੈ ਨਾ, ਇੱਕ ਸੌ ਚਾਰ ਚੋਂ ਤੀਹ ਹੋ ਗਏ ਆਪਣੇ, ਬੱਤੀ ਹੋ ਗਏ ਇਹਨਾਂ ਦੇ ਹਰਿਆਣਾ ਦੇ, ਕਿੰਨੇ ਹੋ ਗਏ ਬਾਹਠ, ਬਾਹਠ ਤੇ ਦੋ ਹੋ ਗਏ ਚੰਡੀਗੜ੍ਹ ਦੇ, ਚੌਂਹਠ ਤੇ ਸਾਡੇ ਆ, ਆ ਲਾਗੇ ਲਾਗੇ ਚੌਂਹਠ ਤੇ ਸਾਡੇ ਆ, ਤਾਂ ਫਿਰ ਏਅਰਪੋਰਟ ਕਿਹੜਾ ਬਣਿਆ?
ਜੀ, ਇੱਕ ਸੌ ਚਾਰ। ਹੂੰ। ਜੀ। ਹੂੰ। ਜੀ। ਹੂੰ। ਬਿਲਕੁਲ। ਚੰਡੀਗੜ੍ਹ ਨੂੰ ਪੰਜਾਬ ਨਹੀਂ ਮੰਨਦੇ ਜਾਂ ਹਰਿਆਣੇ ਨੂੰ ਪੰਜਾਬ ਦੇ ਨਾਲ ਵਾਲਾ ਹਿੱਸਾ ਨਹੀਂ ਮੰਨਦੇ ਨਾ।
ਹਰਿਆਣੇ ਦੇ ਵੀ ਜ਼ਿਆਦਾਤਰ ਲੋਕ ਜਿਹੜੇ ਉਹ ਪੰਜਾਬ ਦੇ ਨੇੜੇ ਦੇ ਨੇ,
ਜੀ। ਆਓ ਆਪਣੇ ਹੀ ਜ਼ਿਆਦਾ ਕਹੋ ਟ੍ਰੈਂਡ ਸੀ ਇਹ ਬਾਹਰ ਜਾਣ ਦਾ ਇਸ ਟਾਈਮ ਜਿਹੜਾ।
ਕੋਈ ਬਹੁਤੀ ਦੂਰ ਦੇ ਅਸਰ। ਤੋਂ ਕਹਿਣ ਦਾ ਮਤਲਬ ਇਹ ਹੈ ਕਿ ਇਹ ਚੀਜ਼ਾਂ ਸਾਡੇ ਇੱਧਰ ਬਹੁਤ ਵਧਾ ਚੜਾ ਕੇ ਪੇਸ਼ ਕਰ ਦਿੱਤੀਆਂ ਜਾਂਦੀਆਂ ਨੇ।
ਹੂੰ।
ਬਹਰਹਾਲ ਐਸਾ ਕੁਝ ਨਹੀਂ ਹੈ। ਕੱਲ੍ਹ ਹੀ ਡੀਜੀਪੀ ਸਾਹਿਬ ਨੇ ਇੱਕ ਸਥਿਤੀ ਸਪਸ਼ਟ ਕਰ ਦਿੱਤੀ ਸੀ ਕਿ ਸਾਨੂੰ ਕੋਈ ਇਸ ਤਰ੍ਹਾਂ ਦਾ ਹੁਕਮ ਨਹੀਂ ਹੋਇਆ ਕਿ ਅਸੀਂ ਕਿਸੇ ਨੂੰ ਇੱਥੋਂ ਫੜ ਲਈਏ, ਕਿਸੇ ਨੂੰ ਹਿਰਾਸਤ 'ਚ ਲੈ ਲਈਏ।
ਜੀ।
ਉਹ ਜਿਹੜੇ ਇਦਾਂ ਦੇ ਕ੍ਰਿਮੀਨਲ ਹੁੰਦੇ ਆ, ਜਿਹੜੇ ਵਾਂਟਡ ਹੁੰਦੇ ਨੇ ਸਾਹਿਬ, ਉਹਨਾਂ ਵਾਸਤੇ ਅੱਡ ਹਵਾਲਗੀ ਦੀ ਪ੍ਰਕਿਰਿਆ ਚੱਲਦੀ ਹੈ।
ਹੂੰ।
ਤੇ ਜਿਹੜੇ ਗੋਲਡੀ ਹੋਰੀ ਆ ਉਹ ਤਾਂ ਗਏ ਹੀ ਦੂਜੇ ਢੰਗ ਨਾਲ, ਕੋਈ ਸਟੱਡੀ ਵੀਜ਼ੇ ਤੇ ਗਿਆ, ਕੋਈ ਫੇਕ ਪਾਸਪੋਰਟ ਤੇ ਗਿਆ, ਕੋਈ ਕਿਤੇ ਬੈਠਾ, ਕੋਈ ਕਿਤੇ ਬੈਠਾ ਸਰ, ਠੀਕ ਹੈ ਨਾ ਜੀ।
ਬਿਲਕੁਲ। ਹੂੰ। ਜੀ, ਬਿਲਕੁਲ। ਉਹਨਾਂ ਨੂੰ ਇਦਾਂ ਹੀ ਥੋੜੀ ਜਹਾਜ਼ 'ਚ ਝਾੜ ਕੇ ਤੋਰ ਦੇਣਗੇ।
ਹਾਲੇ ਉਹ ਚੀਜ਼ਾਂ ਬਹੁਤ ਦੂਰ ਨੇ। ਤਾਂ ਇਸ ਤਰ੍ਹਾਂ ਦੀ ਕੋਈ ਨਾ ਹੀ ਅਗਾਊ ਸੂਚੀ ਸੀ ਕਿਸੇ ਕੋਲ।
ਹੂੰ। ਜੀ।
ਆ ਹੁਣ ਇੱਕ ਸੂਚੀ ਹੋਰ ਆ ਗਈ ਨਾ ਇੱਕ ਸੌ ਛਿਆਸੀ ਦੀ, ਉਹ ਵੀ ਤੁਰੀ ਫਿਰਦੀ ਹੈ ਵਿੱਚ। ਦੋ ਸੌ ਚਾਰ ਦਾ ਪਹਿਲਾਂ ਜ਼ਿਕਰ ਆਇਆ ਸੀਗਾ।
ਹੂੰ। ਅੰਕੜਾ ਆ ਰਿਹਾ ਸੀ, ਬਿਲਕੁਲ।
ਸੋ ਫਿਲਹਾਲ ਸਾਨੂੰ ਸੰਕੋਚ ਕੇ ਹੀ ਰਿਪੋਰਟਿੰਗ ਕਰਨ ਦੀ ਜ਼ਰੂਰਤ ਆ, ਸੰਕੋਚ ਕੇ ਹੀ ਗੱਲਬਾਤ ਕਰਨ ਦੀ ਜ਼ਰੂਰਤ ਹੈ।
ਜੀ।
ਜੋ ਵੀ ਤੱਥ ਜਿਹੜੇ ਆ ਉਹ ਕਹਿ ਲਓ ਕਿ ਸਾਡੇ ਵੈਰੀਫਾਈ ਹੁੰਦੇ ਆ ਤਾਂ ਉਹੀ ਲਿਆਉਣੇ ਚਾਹੀਦੇ ਆ ਜਨਤਕ ਮੰਚ ਤੇ।
ਜੀ ਜੀ ਜੀ। ਹੂੰ।
ਫਿਲਹਾਲ ਐਸਾ ਕੁਝ ਨਹੀਂ ਹੈ। ਕੱਲ ਨੂੰ ਕੀ ਹੁੰਦਾ ਆਪਾਂ ਕਹਿ ਨਹੀਂ ਸਕਦੇ, ਕੱਲ ਨੂੰ ਕੋਈ ਆ ਵੀ ਜਾਵੇ, ਕਿਉਂਕਿ ਹੋਣਾ ਕੀ ਆ ਐਟ the and ਮੈਂ ਤੁਹਾਨੂੰ ਦੱਸ ਦਿੰਦਾ ਕਿ ਜਿਹੜੇ ਬੰਦੇ ਇਸ ਤਰ੍ਹਾਂ ਹੁੰਦੇ ਨੇ, ਡਿਪੋਰਟ ਹੁੰਦੇ ਆ, ਆਂਦੇ ਹੁੰਦੇ ਨਾ ਕਿ ਕੀ ਹੋਇਆ, ਜੰਜ ਚੜ੍ਹੇ ਨਹੀਂ, ਜੰਜਾਂ ਚੜ੍ਹਦੀਆਂ ਤੇ ਵੇਖੀਆਂ ਨੇ।
ਹੂੰ। ਜੀ। ਚੜ੍ਹਦੀਆਂ ਤੇ ਵੇਖੀਆਂ ਨੇ ਜੀ।
ਨਹੀਂ, ਅਸੀਂ ਤੇ ਚੜ੍ਹ ਵੀ ਗਏ ਆ ਜੀ, ਕੱਲੀਆਂ ਚੜ੍ਹੀਆਂ ਨਹੀਂ ਵੇਖੀਆਂ ਅਸੀਂ।
ਹੂੰ। ਚਲੋ ਜੰਜਾਂ ਇਕੱਲਾ ਇਹ ਨਾ ਵੇਖੀਏ, ਆਪਾਂ ਓਵਰਆਲ ਵੀ ਦੇ।
ਆ ਮੇਰੇ ਇੱਕ ਦੋ ਇੱਕ ਦੋ ਬੇਲੀ ਰਹਿੰਦੇ, ਉਹ ਵੀ ਚੜ੍ਹਾ ਦੇਣੇ ਆ ਬਸ ਇੱਕ ਦੋ ਦਿਨਾਂ ਚ ਮੈਂ ਬਸ ਕੰਮ, ਫਿਰ ਉਸ ਤੋਂ ਬਾਅਦ ਮੈਂ ਫਾਰਗ ਗਿਆ।
ਠੀਕ ਹੈ, ਠੀਕ। ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਬਈ ਉੱਥੋਂ ਇਹਨਾਂ ਕੋਲ ਪਾਸਪੋਰਟ ਵਗੈਰਾ ਤਾਂ ਹੁੰਦਾ ਨਹੀਂ।
ਹੂੰ। ਜੀ।
ਜਦੋਂ ਇਹ ਦਾਖਲ ਹੁੰਦੇ ਪਾਸਪੋਰਟ ਤੇ ਆਪਾਂ ਸੁਣਿਆ ਨਹੀਂ ਪਾੜ ਪੂੜ ਕੇ ਸੁੱਟ ਦਿੰਦੇ ਨੇ, ਕੁਛ ਇਦਾਂ ਦਾ ਹੁੰਦਾ ਨਾ, ਤਾਂ ਫਿਰ ਕਿਵੇਂ ਆਉਣਗੇ ਸਰ?
ਸੁੱਟ ਦਿੰਦੇ ਜੀ। ਹੂੰ।
ਉੱਥੋਂ ਦੀ ਜਿਹੜੀ ਐਮਬੈਸੀ ਹੁੰਦੀ ਹੈ ਜਾਂ ਸੰਬੰਧਿਤ ਜਿਹੜਾ ਇਹ ਸਾਰਾ ਕੁਝ ਹੁੰਦਾ ਹੈ ਨਾ, ਉਹ ਇੱਕ ਟਰੈਵਲ ਡਾਕੂਮੈਂਟ ਇਸ਼ੂ ਕਰਦਾ ਹੈ।
ਜੀ। ਹੂੰ।
ਠੀਕ ਹੈ ਜੀ, ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇੱਕ ਸਰਟੀਫਿਕੇਟ ਹੈ ਉਹਨਾਂ ਦੇ ਹੱਥ 'ਚ।
ਜੀ।
ਉਹ ਜਿਵੇਂ ਹੀ ਇੱਥੇ ਉਤਰਨਗੇ ਉਹ ਸਰਟੀਫਿਕੇਟ ਵਾਪਸ ਲੈ ਲਿਆ ਜਾਊਗਾ, ਬਸ ਗੱਲ ਖਤਮ ਹੈ।
ਉਹ ਕੱਚੀ। ਹੂੰ।
ਉਸ ਤੋਂ ਬਾਅਦ ਇਹਨਾਂ ਨੇ ਜੋ ਸਾਰਾ ਕੁਝ ਜਿਵੇਂ ਕਸਟਮ ਹੁੰਦਾ ਜਾਂ ਉਹ ਜਿਹੜੇ ਅੰਦਰ ਹਵਾਈ ਜਹਾਜ਼ ਦੇ ਅੱਡੇ ਹੁੰਦੇ ਜਿਹੜੇ ਹਵਾਈ ਅੱਡੇ ਜਿਹੜੇ, ਉਹ ਉਹਦੇ ਤੋਂ ਵਾਕਫ ਨੇ, ਉਹਨਾਂ ਨੂੰ ਪਤਾ ਹੋਏਗਾ ਸਾਰਾ ਕਿ ਉਹ ਕਲੀਅਰੈਂਸ ਹੁੰਦੀ ਆ।
ਜੀ, ਸਾਰੀ ਅਥਾਰਟੀ ਜਿਹੜੀ ਉੱਥੇ ਅੰਦਰ ਦੀ ਹੈ। ਹੂੰ। ਜੀ।
ਜਦੋਂ ਸਾਰੇ ਕਾਊਂਟਰਾਂ ਤੋਂ ਕਲੀਅਰੈਂਸ ਹੋ ਗਈ ਤਾਂ ਉਹ ਪੁਲਿਸ ਨੂੰ ਹੈਂਡਓਵਰ ਕਰ ਦੇਣਗੇ।
ਹੂੰ।
ਪੁਲਿਸ ਨੇ ਸਾਰਿਆਂ ਦੀ ਡਿਟੇਲ ਲੈ ਲੈਣੀ ਆ।
ਹੂੰ।
ਠੀਕ ਹੈ ਜੀ, ਸਾਰਿਆਂ ਦੀ ਡਿਟੇਲ ਸਾਰਿਆਂ ਨੂੰ ਉਹ ਦੇਖਣਗੇ।
ਜੀ।
ਜਿਹਦੀ ਕ੍ਰਿਮੀਨਲ ਹਿਸਟਰੀ ਹੈਗੀ ਆ, ਮੰਨ ਲਓ ਇੱਧਰੋਂ ਭੱਜਿਆ, ਉਹਨੂੰ ਤਾਂ ਉਹਨਾਂ ਨੇ ਲੈਣਾ ਹੀ ਲੈਣਾ।
ਹੂੰ।
ਜੇ ਪੀਓ ਅਦਾਲਤ ਚੋਂ ਉਹਨੂੰ ਤੇ ਚੱਕਣਾ ਹੀ ਚੱਕਣਾ ਅਗਲਿਆਂ ਨੇ।
ਆਓ ਬਿਲਕੁਲ। ਹੂੰ ਜੀ, ਉਹ ਤਾਂ ਉਹ ਤਾਂ ਬਿਨਾਂ ਕਹੇ ਵੀ ਉਹ ਰੱਖ ਹੀ ਲੈਣਾ ਉਹਨਾਂ ਨੇ ਆਪ ਕੋਲ।
ਐਦਾਂ ਨਹੀਂ ਹੈ ਵੀ ਇੱਕ ਇਹ ਕਈ ਵੀ ਅਫਵਾਹ ਫੈਲਾਈ ਜਾ ਰਹੀ ਹੈ ਜੀ ਕਿ ਸਾਰਿਆਂ ਨੂੰ ਇੱਥੇ ਫੜ ਲੈਣਗੇ ਜੀ ਇਦਾਂ, ਐਸਾ ਕੁਝ ਨਹੀਂ ਹੋਣਾ। ਉਹਨਾਂ ਵਾਸਤੇ ਬੱਸਾਂ ਤਿਆਰ ਨੇ, ਜਿਹੜੇ ਹਰਿਆਣੇ ਦੇ ਆ, ਚੰਡੀਗੜ੍ਹ ਦੇ, ਪੰਜਾਬ ਦੇ ਆ, ਉਹਨਾਂ ਨੂੰ ਉਹਨਾਂ ਦੇ ਲਾਗੇ ਘਰਾਂ ਤੱਕ ਵੀ ਪਹੁੰਚਾ ਦੇਣਗੇ।
ਜੀ। ਹੂੰ।
ਇਹ ਅਫਵਾਹਾਂ ਨੇ ਕਿ ਉਹਨਾਂ ਨੂੰ ਫੜ ਕੇ ਜੇਲ੍ਹ 'ਚ ਸੁੱਟ ਦੇਣਗੇ, ਐਸਾ ਹੋਏਗਾ ਵੈਸਾ ਹੋਏਗਾ, ਐਸਾ ਕੁਝ ਨਹੀਂ ਹੈ। ਹਾਂ, ਜਿਹਦੀ ਕ੍ਰਿਮੀਨਲ ਹਿਸਟਰੀ ਹੈ, ਜੋ ਵਾਂਟਡ ਹੈ, ਜੋ ਪੀਓ ਆ, ਉਹ ਤਾਂ ਕਿਤੇ ਵੀ ਉਹਨਾਂ ਦੇ ਹੱਥ ਲੱਗ ਗਿਆ।
ਹੂੰ। ਜੀ।
ਉਹ ਤੇ ਅੱਗੇ ਵੀ ਹੁੰਦਾ ਹੈ ਨਾ ਕਿ ਫਲਾਣਾ ਬੰਦਾ ਜੀ ਫਲਾਣੀ ਮਲੇਸ਼ੀਆ ਤੋਂ ਏਅਰਪੋਰਟ ਤੋਂ ਆਇਆ ਜੀ ਡਿਪੋਰਟ ਹੋ ਕੇ, ਤੇ ਉਹਨੂੰ ਚੱਕ ਲਿਆ ਇੱਥੇ।
ਹੂੰ। ਜੀ।
ਤਾਂ ਉਹ ਤਾਂ ਲਿਆਉਂਦੇ ਹੀ ਇਸ ਤਰ੍ਹਾਂ ਨੇ, ਡਿਪੋਰਟ ਕਰਵਾ ਕੇ ਲਿਆਉਂਦੇ ਨੇ ਕਈ ਵਾਰ ਸਹਿਮਤੀ ਦੇ ਨਾਲ।
ਹੂੰ।
ਸੋ ਐਸਾ ਕੁਝ ਨਹੀਂ ਹੈ ਫਿਲਹਾਲ।
ਜੀ।
ਜੋ ਮਤਲਬ ਕਿ ਆਪਣੇ ਸਾਹਮਣੇ ਆ ਗਿਣਤੀ, ਉਹਦੇ ਤੇ ਜਾਈਏ ਤਾਂ ਉਹਦੇ ਵਿੱਚ ਇੱਕ ਸੌ ਚਾਰ ਸ਼ਾਇਦ ਹੁਣ ਦੱਸਿਆ ਕਿ ਇਹ ਜਿਹੜਾ ਸੀ ਸੈਵਨਟੀਨ ਹੈ ਉਹਨਾਂ ਦਾ ਜਹਾਜ਼ ਲੈ ਕੇ ਉਤਰਿਆ।
ਜੀ। ਹੂੰ।
ਬਾਕੀ ਹੁਣ ਕਿੰਨੇ ਆਉਂਦੇ ਆ ਪਤਾ ਨਹੀਂ ਹੈ। ਇਹ ਤਾਂ ਮੋਦੀ ਸਾਹਿਬ ਰੋਕਣ ਜਦੋਂ ਜਾਣਗੇ ਆਪਦੇ ਜਾਨ ਤੋਂ ਪਿਆਰੇ ਮਿੱਤਰ ਨੂੰ ਮਿਲਣ, ਤੇ ਉਦੋਂ ਰੋਕਣ ਰਾਕਣ ਤੇ ਠੀਕ ਆ, ਨਹੀਂ ਤੇ ਬਸ ਗਜ਼ਬ ਹੋਇਆ ਹੀ ਹੋਇਆ, ਬਹੁਤ ਸਾਰੇ ਲੋਕ ਜਿਹੜੇ ਡਿਪੋਰਟ ਹੋਣਗੇ ਹੋਣਗੇ।
ਮਿੱਤਰ ਨੂੰ ਮਿਲਣਾ, ਬਿਲਕੁਲ। ਹੂੰ। ਜੀ। ਹਾਲਾਂਕਿ ਕਹਿੰਦੇ ਕਿ ਉਹ ਜਿਹੜੇ ਟੈਰਿਫ ਵਾਲਾ ਉਹਨੇ ਬਿਆਨ ਦਿੱਤਾ ਸੀ ਜਦ ਕਾਰਵਾਈ ਸ਼ੁਰੂ ਕੀਤੀ ਸੀ ਟਰੰਪ ਨੇ, ਉਹਦੇ ਤਾਂ ਰੋਕ ਲਾਤੀ ਹੈ। ਹੋ ਸਕਦਾ ਇੱਧਰ ਵੀ ਕੋਈ ਰੋਕ ਲੱਗ ਜੇ ਜਾਂ ਕੋਈ ਕਹਿ ਲਓ ਕਿ ਆਪਸੀ ਜਿਹੜੀ ਮਿੱਤਰਤਾ ਹੈ ਉਹਦੇ ਵਾਲਾ ਕੋਈ ਕੰਮ ਚੱਲ ਜੇ, ਬਾਕੀ ਵੇਖੋ।
ਨਹੀਂ ਦੇਖੋ, ਉਹਨਾਂ ਨੇ ਇਲੈਕਸ਼ਨ, ਮੈਂ ਤੁਹਾਨੂੰ ਅੱਗੇ ਕਿਹਾ ਸੀ, ਉਹਨਾਂ ਨੇ ਇਲੈਕਸ਼ਨ ਲੜਿਆ ਇਸ ਮੁੱਦੇ ਤੇ।
ਹੂੰ।
ਇਲੈਕਸ਼ਨ ਲੜ ਕੇ ਜਿੱਤਣਾ ਕਿਸੇ ਮੁੱਦੇ ਤੇ, ਉਹਦੇ ਇੱਕ ਸਿੱਧੇ ਕਹਿ ਲਓ ਕਿ ਅਰਥ ਇਹ ਹੁੰਦੇ ਆ ਕਿ ਬਈ ਲੋਕਾਂ ਨੇ ਮੋਹਰ ਲਾਈ ਆ ਉਸ ਚੀਜ਼ ਤੇ।
ਹੂੰ। ਜੀ ਜੀ।
ਠੀਕ ਹੈ ਜੀ। ਅੱਜ ਕੱਲ੍ਹ ਤੁਸੀਂ ਜੇ ਅਮਰੀਕਾ ਦੇ ਵਿੱਚ ਸਰ ਬਰੀਕੀ ਨਾਲ ਜਿਹੜੇ ਲੋਕ ਅਮਰੀਕਾ ਦੀਆਂ ਖਬਰਾਂ ਛਾਣਦੇ ਆ, ਉਹਨਾਂ ਨੂੰ ਪਤਾ ਹੋਏਗਾ ਕਿ ਇੰਡੀਅਨ ਪੀਪਲਸ ਦੇ ਖਿਲਾਫ ਉੱਥੇ ਮੁਹਿੰਮਾਂ ਚੱਲਦੀਆਂ ਨੇ ਸੋਸ਼ਲ ਮੀਡੀਆ ਤੇ ਕਿ ਸਾਡੇ ਇੱਥੇ ਦੇ ਜਿਹੜੇ ਲੋਕ ਆ ਉਹਨਾਂ ਦੀਆਂ ਜੌਬਾਂ ਖਾ ਰਹੇ ਆ, ਇਹ ਡਰੱਗ ਲਿਆ ਰਹੇ ਨੇ, ਇਹ ਗੰਦ ਪਾ ਰਹੇ ਨੇ ਬਹੁਤ।
ਹੂੰ। ਜੀ। ਹੂੰ। ਜੀ। ਬਿਲਕੁਲ, ਇਨਵਾਇਰਮੈਂਟ ਨੂੰ ਲੈ ਕੇ।
ਮੈਂ ਉਹ ਸ਼ਬਦ ਬੋਲਣਾ ਨਹੀਂ ਚਾਹੁੰਦਾ ਸਰ, ਮੇਰੇ ਇੰਡੀਅਨ ਲੋਕ ਜਿਹੜੇ ਸਾਡੇ ਲੋਕ ਆ, ਮੈਂ ਉਹਨਾਂ ਦੀ ਸ਼ਾਨ ਚੋਂ ਕੁਝ ਬੋਲਣਾ ਨਹੀਂ ਚਾਹੁੰਦਾ।
ਹੂੰ ਹੂੰ। ਜੀ ਜੀ ਜੀ।
ਐਸੇ ਸ਼ਬਦ ਲਾ ਕੇ ਉਹ ਨਾਲ ਟ੍ਰੈਂਡ ਕਰਾ ਰਹੇ ਸੀਗੇ ਸੋਸ਼ਲ ਮੀਡੀਆ ਤੇ ਕੁਝ ਹਫ਼ਤੇ ਪਹਿਲਾਂ ਕਿ ਆਪਾਂ ਉਹ ਗੱਲਾਂ ਸੋਚ ਨਹੀਂ ਸਕਦੇ ਕਿਉਂਕਿ ਆਪਣੇ ਭੈਣ ਭਰਾ ਨੇ, ਸਮਝਦੇ ਹੋ ਨਾ ਤੁਸੀਂ?
ਹੂੰ। ਬਿਲਕੁਲ। ਹੂੰ।
ਤਾਂ ਤੋਂ ਇਸ ਕਰਕੇ ਜੇ ਡੋਨਲਡ ਟਰੰਪ ਉਸ ਚੀਜ਼ ਤੋਂ ਪਿੱਛੇ ਹਟਦਾ ਹੈ ਤਾਂ ਫਿਰ ਟਰੰਪ ਹੀ ਕਾਹਦਾ ਹੋਇਆ?
ਬਿਲਕੁਲ, ਬਹੁਤ ਸਾਰੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ ਜੀ ਜਦੋਂ। ਹੂੰ।
ਹਾਲਾਂਕਿ ਟੈਰਿਫ ਦੇ ਮਾਮਲੇ 'ਚ ਉਹ ਇੱਕ ਕਦਮ ਪਿੱਛੇ ਹਟਿਆ ਕੈਨੇਡਾ ਤੇ ਮੈਕਸੀਕੋ ਦੇ ਮਾਮਲੇ 'ਚ, ਉਹਦੇ 'ਚ ਵੀ ਉਹ ਦੁਬਾਰਾ ਤੋਂ ਕਹਿ ਲਓ ਕਿ ਚਰਚਾ ਕਰ ਰਹੇ ਨੇ।
ਜੀ ਜੀ। ਹੂੰ।
ਜੇ ਤਾਂ ਟਰੰਪ ਦੇ ਉਹ ਸੂਤ ਆਉਂਦੇ ਆ ਕਿ ਹਾਂ ਬਈ ਠੀਕ ਹੈ ਆਪਾਂ ਕਰ ਲਾਂਗੇ ਰਲ ਮਿਲ ਕੇ, ਤਦ ਉਹ ਸ਼ਾਇਦ ਮਸਲਾ ਹੱਲ ਹੋ ਜਾਏਗਾ।
ਹੂੰ ਹੂੰ। ਜੀ।
ਪਰ ਜੇ ਉਹ ਅੱਜ ਇਸ ਮੁੱਦੇ ਤੋਂ ਪਿਛਾਂ ਹਟਦਾ ਤਾਂ ਲੋਕਲ ਰਾਜਨੀਤੀ ਜਿਹੜੀ ਹੁੰਦੀ ਹੈ ਸਰ, ਤਾਂ ਉਹਦੇ ਵਿੱਚ ਨੁਕਸਾਨ ਹੁੰਦਾ ਕਿਸੇ ਵੀ ਨੇਤਾ ਦਾ, ਕਿਉਂਕਿ ਲੋਕਾਂ ਨੇ ਉਹਦੇ ਉਹਦੇ ਮੁੱਦੇ ਕੀ ਸੀਗੇ ਸਰ, ਆਹੀ ਤੇ ਮੁੱਦੇ ਸੀਗੇ।
ਹੂੰ। ਬਿਲਕੁਲ। ਆਹੀ ਉਹਦੇ ਮੁੱਦੇ ਸੀ ਬਾਕੀ।
ਤੇ ਔਰ ਮੈਂ ਤੁਹਾਨੂੰ ਹੋਰ ਦੱਸ ਦੇਵਾਂ, ਗੋਰਿਆਂ ਦੇ ਵਿੱਚ, ਪੱਛਮ ਦੇ ਵਿੱਚ ਖਾਸ ਤੌਰ ਤੇ ਜੇ ਤੁਸੀਂ ਦੇਖੋਗੇ, ਰੈਡੀਕਲਾਈਜੇਸ਼ਨ ਬਹੁਤ ਜ਼ਿਆਦਾ ਵੱਧ ਰਿਹਾ ਹੈ।
ਹੂੰ।
ਵਾਈਟ ਸੁਪਰਮੇਸੀ ਜਿਹੜੀ ਹੈ, ਗੱਲਾਂ ਜਿਹੜੀਆਂ ਨੇ ਉਹ ਕਹਿ ਲਓ ਕਿ ਥੋੜੀਆਂ ਜਿਹੀਆਂ ਅਗਾਂਹ ਚਲੇ ਜਾਂਦੀਆਂ, ਵਿਚਾਰਧਾਰਕ ਹੋ ਜਾਂਦੀਆਂ, ਉਹ ਬਹੁਤ ਜ਼ਿਆਦਾ ਵਧਿਆ ਪਿਆ ਕੰਮ ਉੱਥੇ।
ਜੀ ਜੀ। ਹੂੰ। ਜੀ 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 ਜੀ। ਇੱਕ ਮਿੱਤਰ ਕਹਿ ਰਹੇ ਸੀਗੇ ਕਿ ਬਈ ਉਹਨਾਂ ਦਾ ਵੀ ਕੋਈ ਮਿੱਤਰ ਆਇਆ, ਤੇ ਸੱਚਮੁੱਚ ਇਹ ਜਿਹੜੇ ਵੀ ਦੋਸਤ ਉੱਥੋਂ ਆਏ ਨੇ, ਖੈਰ ਉਹਨਾਂ ਦੇ ਤਾਂ ਬਹੁਤ ਸਾਰੇ ਸੁਪਨੇ, ਆਪਾਂ ਗੱਲ ਇੱਥੋਂ ਹੀ ਸ਼ੁਰੂ ਕੀਤੀ ਸੀ। ਹਾਂ, ਇੱਕ ਮਿੱਤਰ ਕਹਿ ਰਹੇ ਸੀਗੇ, ਨਾਮ ਪਿੱਛੇ ਥੋੜ੍ਹਾ ਸਕਿਪ ਹੋ ਗਿਆ, ਕਹਿ ਰਹੇ ਸੀਗੇ ਕਿ ਜਹਾਜ਼ ਇੱਥੇ ਅੰਮ੍ਰਿਤਸਰ ਹੀ ਕਿਉਂ ਉਤਾਰਿਆ ਗਿਆ? ਇਹਦਾ ਜਵਾਬ ਵੀ ਸ਼ਾਇਦ ਮਿੱਤਰ ਤੁਹਾਨੂੰ ਮਿਲ ਗਿਆ ਹੋਣਾ।
ਮੈਂ ਤੁਹਾਨੂੰ ਜਵਾਬ ਦੇ ਦਿੱਤਾ ਸਰ ਕਿ ਇੱਕ ਸੌ ਚਾਰ ਗਿਣਤੀ ਹੈ, ਜਿਹਦੇ ਚੋਂ ਆਪਣੇ ਕਹਿ ਲਓ ਕਿ ਚੌਂਹਠ ਤੇ ਆਪਣੇ ਹੋ ਗਏ, ਚੌਂਹਠ ਲਗਭਗ, ਤਾਂ ਇਹਦਾ ਹਿੱਸਾ ਬਣਾ ਲਓ।
ਜੀ ਜੀ। ਹੂੰ ਹੂੰ। ਹੂੰ। ਜੀ ਜੀ।
ਐਵੇਂ ਹਰ ਇੱਕ ਗੱਲ ਤੇ ਨਾ ਕਰੀਦਾ ਨਹੀਂ। ਬਿਲਕੁਲ ਗੁਜਰਾਤੀਆਂ ਦੇ ਵੀ ਨਾਂ ਉਹਨਾਂ ਨੇ ਵਿੱਚ ਪਾਏ ਹੋਏ ਨੇ, ਪੰਜਾਬੀਆਂ ਦੇ ਵੀ ਆ, ਹਰਿਆਣਿਆਂ ਦੇ ਵੀ ਆ।
ਹੂੰ।
ਤਾਂ ਹਰੇਕ ਗੱਲ ਦੇ ਵਿੱਚ ਚਲੋ ਹਰੇਕ ਬੰਦਾ ਆਪਣਾ ਪ੍ਰਤੀਕਰਮ ਦੇਣ ਵਾਸਤੇ ਆਜ਼ਾਦ ਹੈ, ਪਰ ਇਹ ਇੰਟਰਨੈਸ਼ਨਲੀ ਜੇ ਤੁਸੀਂ ਦੇਖੋਗੇ ਇਹ ਇੱਕ ਤਰ੍ਹਾਂ ਨਾਲ ਜਿੱਦਾਂ ਸਿਧਾਂਤ ਹੈ ਨਾ, ਉਹ ਵਰਤਿਆ ਜਾਂਦਾ ਜਦੋਂ ਇਸ ਤਰ੍ਹਾਂ ਇਲੀਗਲ ਮਾਈਗ੍ਰੈਂਟ ਜਿਹੜੇ ਆ ਉਹ ਦੇਸ਼ ਨਿਕਾਲਾ ਦੇ ਕੇ ਉੱਥੇ ਛੱਡੇ ਜਾਂਦੇ ਨੇ ਜੀ।
ਜੀ ਜੀ। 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 ਓਵਰਆਲ ਜੇ ਦੇਖੀਏ ਮਿੰਟੂ ਜੀ, ਉਹਨਾਂ ਵਾਸਤੇ ਤਾਂ ਸਾਰੇ ਹਿੰਦੁਸਤਾਨੀ ਹੀ ਨੇ।
ਹਾਂਜੀ, ਆ ਬਾਕੀ ਤੁਸੀਂ ਸੋਚਣ ਵਾਸਤੇ ਆਜ਼ਾਦ ਹੋ, ਤੁਸੀਂ ਮੇਰੀ ਸੋਚ ਦੇ ਨਾਲ ਚੱਲੋ, ਐਸਾ ਮੈਂ ਕਦੇ ਨਹੀਂ ਕਹਿੰਦਾ ਸਰ।
ਹੂੰ। ਜੀ ਜੀ ਜੀ।
ਹਰੇਕ ਬੰਦਾ ਆਪੋ ਆਪਣੇ ਨਜ਼ਰੀਏ ਦੇ ਹਿਸਾਬ ਨਾਲ ਚੱਲੇ ਤੇ ਬਿਹਤਰ ਹੈ ਜੀ।
ਹੂੰ। ਜੀ ਜੀ ਜੀ।